ਰੋਡ 'ਤੇ ਚੱਲਣ ਵੇਲੇ ਅਜਿਹੇ ਟਰਾਲੇ ਵਾਲਿਆਂ ਤੋਂ ਥੋੜ੍ਹਾ ਪਾਸੇ ਹੋ ਕੇ ਚੱਲਿਆ ਕਰੋ, ਕਿਉਂਕਿ ਕੁਝ ਪਤਾ ਨਹੀਂ ਸ਼ਾਇਦ ਇਹ ਟਰਾਲੇ ਵਾਲੇ ਅੱਖਾਂ ਮੀਚ ਕੇ ਟਰਾਲੇ ਜਾਂ ਟਰੱਕ ਚਲਾਉਂਦੇ ਹੋਣ ਤੇ ਟਰਾਲਾ ਜਾਂ ਟਰੱਕ ਲਿਆ ਕੇ ਤੁਹਾਡੇ ਉੱਪਰ ਚਾੜ੍ਹ ਦੇਣ। ਜੀ ਹਾਂ, ਅਜਿਹਾ ਹੀ ਕੁਝ ਬਿਆਨ ਕਰ ਰਹੀਆਂ ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਟਰਾਲੇ ਦੇ ਹੇਠਾਂ ਐਕਟਿਵਾ ਫਸੀ ਹੋਈ ਹੈ, ਜੋ ਕਿ ਕਈ ਕਿਲੋਮੀਟਰ ਤੱਕ ਐਕਟਿਵਾ ਨੂੰ ਘੜੀਸਦਾ ਹੋਇਆ ਲੈ ਕੇ ਜਾਂਦਾ ਦਿਖਾਈ ਦੇ ਰਿਹਾ, ਜਿਸ ਦੀ ਕਿਸੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਟਰਾਲਾ ਬਠਿੰਡਾ ਦੇ ਇੰਜੀਨੀਅਰਿੰਗ ਕਾਲਜ ਵੱਲੋਂ ਆਇਆ ਸੀ ਤੇ ਬਠਿੰਡਾ ਦੇ ਬਾਦਲ ਰੋਡ ਨੰਨੀ ਛਾਂ ਚੌਂਕ ਤੋਂ ਗੁਜ਼ਰ ਰਿਹਾ ਸੀ, ਜਿਸ ਦੌਰਾਨ ਰਾਹਗੀਰਾਂ ਵੱਲੋਂ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ। ਸੂਤਰਾਂ ਮੁਤਾਬਕ ਟਰਾਲੇ ਵਾਲੇ ਨੂੰ ਆਵਾਜ਼ਾਂ ਵੀ ਮਾਰੀਆਂ ਗਈਆਂ ਤੇ ਫਿਰ ਥੋੜਾ ਸਮਾਂ ਟਰਾਲਾ ਰੁਕਿਆ ਵੀ ਰਿਹਾ, ਪਰ ਬਾਅਦ ਦੇ ਵਿੱਚ ਉਹ ਟਰਾਲਾ ਭਜਾ ਕੇ ਉੱਥੋਂ ਫਰਾਰ ਹੋ ਗਿਆ। ਟਰਾਲੇ ਹੇਠਾਂ ਫਸੀ ਹੋਈ ਐਕਟਿਵਾ ਦਾ ਨੰਬਰ PB08BA3693 ਹੈ, ਜਦ ਕਿ ਟਰਾਲੇ ਦਾ ਨੰਬਰ RJ07GD9201 ਹੈ, ਜੋ ਕਿ ਰਾਜਸਥਾਨ ਦੇ ਬੀਕਾਨੇਰ ਨਾਲ ਸੰਬੰਧਿਤ ਹੈ। ਫਿਲਹਾਲ ਇਹ ਜਾਣਕਾਰੀ ਸਾਹਮਣੇ ਆਈ ਹੈ। ਬਾਕੀ ਇਹ ਟਰਾਲਾ ਐਕਟਿਵਾ ਨੂੰ ਕਿੱਥੋਂ ਘੜੀਸਦਾ ਲੈ ਕੇ ਆ ਰਿਹਾ ਤੇ ਕਿੱਥੇ ਇਸ ਨੇ ਹਾਦਸੇ ਨੂੰ ਅੰਜਾਮ ਦਿੱਤਾ, ਇਸ ਦੇ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਰਾਜਸਥਾਨ ਦਾ ਟਰਾਲਾ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਚੋਂ ਸ਼ਰੇਆਮ ਗੁਜ਼ਰ ਗਿਆ, ਪਰ ਰੋਡ ਤੇ ਘੁੰਮਦੀਆਂ bhagwant maan ਦੀ ਐਸਐਸਐਫ ਛੱਡੀਆਂ ਹੋਈਆਂ ਗੱਡੀਆਂ ਦੇ ਵਿੱਚ ਬੈਠੇ ਪੁਲਿਸ ਮੁਲਾਜ਼ਮਾਂ ਦੀ ਵੀ ਇਸ ਟਰਾਲੇ ਤੇ ਨਜ਼ਰ ਨਹੀਂ ਪਈ ਤੇ ਨਾ ਹੀ ਬੱਤੀਆਂ ਵਾਲੇ ਚੌਂਕ ਦੇ ਵਿੱਚ ਖੜੇ ਮੁਲਾਜ਼ਮਾਂ ਨੇ ਇਸ ਵੱਲ ਧਿਆਨ ਦਿੱਤਾ ਤੇ ਨਾ ਹੀ ਕਿਸੇ ਦੀ ਨਜ਼ਰ ਪਿਆ। ਸੋ haqeeqat TV punjabi ਜਰੀਏ ਅਸੀਂ ਤੁਹਾਨੂੰ ਇੱਕ ਵਾਰ ਫੇਰ ਸੁਚੇਤ ਕਰਦੇ ਹਾਂ ਕਿ ਅਜਿਹੀਆਂ ਵੱਡੀਆਂ ਗੱਡੀਆਂ ਵਾਲਿਆਂ ਤੋਂ ਥੋੜ੍ਹਾ ਪਾਸੇ ਹੋ ਕੇ ਚੱਲਿਆ ਕਰੋ। ਇਸ ਦੇ ਨਾਲ ਹੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਪਹੁੰਚਾ ਦਿਓ ਤਾਂ ਕਿ ਉਹ ਸਾਵਧਾਨ ਹੋ ਜਾਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।